ਸਤਿ
ਲਓ ਜੀ, ਸੰਨੀ ਜੀ, ਬਾਹਰ ਅਸੀਂ ਚੱਲ ਦੋ ਕਿ ਨਹੀਂ?
ਬਾਬਾ ਜੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸੰਨਪ੍ਰੀਤ ਜੀ, ਸੰਨੀ ਜੀ ਕੋਚ ਜੀ, ਖਾੜੇ ਦੇ ਉਸਤਾਦ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ ਤੇ ਉਮਰ ਵੱਡੀ ਕਰੇ ਤੇ ਤਰੱਕੀ ਬਖਸ਼ੇ। ਬੋਲੇ ਸੋ ਨਿਹਾਲ। Happy birthday to you. Happy birthday to you. Happy birthday to you. Happy birthday Sanpreet ji. ਚਲੋ ਜੀ, ਸਨਪ੍ਰੀਤ ਸਿੰਘ ਜੀ ਕੇਕ ਕੱਟ ਰਹੇ ਨੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to my channel. And also press